ਮਿੰਟੂ ਜੀ, ਆਮ ਆਦਮੀ ਪਾਰਟੀ ਦੀਆਂ ਗੱਲਾਂ ਕਰੀਏ, ਗੱਲ ਕਰੀਏ ਲੈਂਡ ਪੂਲਿੰਗ ਦੀ। ਲੈਂਡ ਪੂਲਿੰਗ ਦਾ ਮਸਲਾ ਤੇ ਦਿਨੋਂ ਦਿਨ ਖਿਲਰਦਾ ਜਾ ਰਿਹਾ, ਵੱਡਾ ਹੁੰਦਾ ਜਾ ਰਿਹਾ, ਤੇ ਜਿਵੇਂ ਕਹਿ ਲਈਏ ਕਿ ਇਹਨਾਂ ਦੀ ਆਪਦੀ ਹੀ ਪਾਰਟੀ, ਆਮ ਆਦਮੀ ਪਾਰਟੀ ਦੇ ਕੁਝ ਬੰਦੇ ਆ ਜਿਹੜੇ ਉਹ ਛੱਡ ਛੱਡ ਕੇ ਇਹਨਾਂ ਦੇ ਵਿਰੁੱਧ ਹੋ ਰਹੇ ਨੇ। ਹਰਮਨ ਬਰਾੜ ਜੀ ਇਹਨਾਂ ਦੇ ਇੱਕ ਆਗੂ ਨੇ, ਨੌਜਵਾਨ ਆਗੂ, ਉਹਨਾਂ ਨੇ ਅਸਤੀਫਾ ਦਿੱਤਾ। ਇੱਕ ਮਹਿਲਾ ਆਗੂ ਨੇ ਬੀਬੀ ਆਭਾ ਜੀ, ਆਭਾ ਬਾਂਸਲ ਜੀ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ। ਤੇ ਕਈ ਸਾਰੇ ਜਿਹੜੇ ਹੋਰ ਬੰਦੇ ਆ, ਕੁਛ ਕੁ ਸਾਹਮਣੇ ਆ ਗਏ ਨੇ, ਕੁਛ ਕੁ ਅੰਦਰੋਂ ਅੰਦਰੀ ਅਜੇ ਫੁੱਟ ਰਹੇ ਨੇ ਹੌਲੀ ਹੌਲੀ। ਤੇ ਕਿਤੇ ਨਾ ਕਿਤੇ ਲੱਗ ਰਿਹਾ ਵੀ ਸਰਕਾਰ ਨੂੰ ਆਪਦੀ ਹੀ ਇਹ ਨੀਤੀ ਜਿਹੜੀ ਹੈ ਉਹ ਭਾਰੂ ਪੈ ਰਹੀ ਹੈ।
ਦੇਖੋ ਸੁਖਮ ਸਾਹਿਬ, ਜ਼ਮੀਨ, ਅਸੀਂ ਅੱਗੇ ਗੱਲਾਂ ਕਰਦੇ ਹੁੰਦੇ ਹਾਂ ਕਿ ਪੰਜਾਬ 'ਚ ਜ਼ਮੀਨ ਇੱਕ ਭੋਏ ਦਾ ਟੁਕੜਾ ਨਹੀਂ ਹੈ, ਇਹ ਸੈਂਟੀਮੈਂਟ ਆ, ਇਹ ਸੈਂਟੀਮੈਂਟ ਆ।
ਹੂੰ ਜੀ।
ਤੇ ਇਹਦੇ ਵਿੱਚ ਅਸੀਂ ਕੁਝ ਮਰਲਿਆਂ ਪਿੱਛੇ, ਮੈਨੂੰ ਪਿਛਲੇ ਦਿਨ ਹੀ ਇੱਕ ਬਾਹਰ ਬੈਠੇ ਨੌਜਵਾਨ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਤੇ ਉਸਨੇ ਦੱਸਿਆ ਕਿ ਸ਼ਾਇਦ ਪਈ ਦਾ ਰੌਲਾ ਸੀ ਕਿ ਕੋਈ ਮਤਲਬ ਕਿ ਕੁਝ ਥੋੜੀ ਜਿਹੀ ਜਗ੍ਹਾ ਦਾ ਰੌਲਾ ਸੀਗਾ, ਤਾਂ ਉਹਦੇ ਵਿੱਚ ਉਹਨਾਂ ਦੇ ਮਤਲਬ ਕਿ ਪੈਂਤੀ ਚਾਲੀ ਲੱਖ ਖਰਚ ਹੋਏ ਤੇ ਸ਼ਾਇਦ ਉਸੇ ਕੇਸ ਦੇ ਵਿੱਚ ਹੀ ਕ੍ਰਾਸ ਪਰਚਾ ਹੋਇਆ ਸੀ, ਉਸੇ ਕੇਸ ਦੇ ਵਿੱਚ ਬੰਦੇ ਵੀ ਚਲੇ ਗਏ ਸੀ
ਹੂੰ ਦੇਖੋ, ਮਤਲਬ ਜ਼ਮੀਨ ਦੇ ਟੁਕੜੇ ਦੀ ਕੀਮਤ ਕਿਵੇਂ, ਹੂੰ
ਜ਼ਮੀਨ ਦੇ ਟੁਕੜੇ ਪਿੱਛੇ। ਇਹ ਇਹ ਪੰਜਾਬ ਹੈ, ਦਿੱਲੀ ਵਾਲੇ ਇਹਨਾਂ ਗੱਲਾਂ ਨੂੰ ਸਮਝ ਨਹੀਂ ਰਹੇ।
ਜੀ।
ਅੱਛਾ, ਹੁਣ ਦੂਜੀ ਗੱਲ ਤੇ ਆ ਜਾਓ ਕਿ ਮੈਨੂੰ ਇੱਕ ਮਤਲਬ ਕਿ ਖਾਸਮ ਖਾਸ ਇੱਕ ਐਮ ਐਲ ਏ ਦਾ ਬੰਦਾ ਮਿਲਿਆ ਜਿਹੜਾ ਮਤਲਬ ਕਿ ਉਹਨਾਂ ਦੇ ਫੈਮਿਲੀ ਮੈਟਰ ਤੱਕ ਵੀ ਜਾਣਦਾ ਹੈ, ਉਹਨਾਂ ਦਾ ਕੋਈ ਆਪਦਾ ਗਰੁੱਪ ਬਣਿਆ ਹੋਵੇਗਾ।
ਜੀ।
ਮੈਂ ਕਦੇ ਬਹੁਤਾ ਕਿਸੇ ਨੂੰ ਇਹ ਨਹੀਂ ਕੀਤਾ, ਮੈਨੂੰ ਸਵਾਦ ਲੈਣ ਦੀ ਆਦਤ ਨਹੀਂ ਹੈਗੀ ਕਿ ਸਕਰੀਨਸ਼ਾਟ ਭੇਜ ਦੇ ਜਾਂ ਦਿਖਾ ਦੇ, ਅਗਲੇ ਦਾ ਯਾਰ ਭਰੋਸਾ ਹੁੰਦਾ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ।
ਤਾਂ ਉਹਨਾਂ ਦਾ ਆਪਣਾ ਕੋਈ ਗਰੁੱਪ ਵੀ ਬਣਿਆ ਹੋਵੇਗਾ, ਤਾਂ ਉਹ ਗੱਲਾਂ ਕਰ ਰਹੇ ਸੀਗੇ ਤੇ ਮੈਨੂੰ ਦੱਸ ਰਿਹਾ ਸੀਗਾ ਕਿ ਯਾਰ ਸਾਡਾ ਐਮ ਐਲ ਏ ਚਲੋ ਬੋਲ ਨਹੀਂ ਰਿਹਾ, ਪਰ ਇਹਨਾਂ ਚੀਜ਼ਾਂ ਤੋਂ ਬਹੁਤ ਆਹਤ ਹੈ, ਦੁਖੀ ਹੈ। ਜਦੋਂ ਅਸੀਂ ਆਪਸ 'ਚ ਗੱਲ ਕਰ ਰਹੇ ਸੀਗੇ ਤਾਂ ਉਹ ਦੁੱਖ ਜਿਹੜਾ ਦਿਲ ਦਾ ਹੈ ਕਿ ਦੱਸਿਆ ਜਾ ਰਿਹਾ ਸੀਗਾ ਯਾਰ ਕਿ ਇਹ ਗਲਤ ਹੋ ਰਿਹਾ।
ਹੂੰ
ਤਾਂ ਤੁਸੀਂ ਸੋਚ ਕੇ ਦੇਖੋ ਕਿ ਕਿਸੇ ਐਮ ਐਲ ਏ ਦੇ ਮਨ ਦੇ ਵਿੱਚ ਵੀ ਇਹ ਚੀਜ਼ ਚੱਲ ਰਹੀ ਹੈ, ਕੋਈ ਪ੍ਰਗਟਾ ਰਿਹਾ।
ਜੀ।
ਅੱਗੇ ਆਪਾਂ ਦੇਖਿਆ ਦਾਖਾਂ ਤੋਂ ਅਸਤੀਫਾ ਆ ਗਿਆ ਸੀਗਾ ਇਹਨਾਂ ਦੇ ਬਲਾਕ ਪ੍ਰੈਜ਼ੀਡੈਂਟ ਦਾ, ਅੱਜ ਆ ਗਿਆ ਇਹਦਾ ਹਰਮਨ ਦਾ ਜਿਹੜਾ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਹੈ।
ਹੂੰ ਜੀ, ਚੇਅਰਮੈਨ।
ਇੱਕ ਲਹਿਰਾ ਗਾਗਾ ਤੋਂ ਆ ਗਿਆ ਲੈਂਡ ਪੂਲਿੰਗ ਦੇ ਹੀ ਖਿਲਾਫ।
ਹੂੰ ਜੀ।
ਧਾਲੀਵਾਲ ਸਾਹਿਬ ਦਾ ਕਮੈਂਟ ਕੱਲ ਬੜਾ ਵਾਇਰਲ ਹੋਇਆ ਸੀਗਾ ਕਿ ਉਹਨਾਂ ਨੇ ਇੱਕ ਕੋਈ ਮਤਲਬ ਸਵਾਲ ਕਿਸੇ ਨੇ ਕੀਤਾ ਤੇ ਉਹਦੇ ਜਵਾਬ ਦੇ ਵਿੱਚ ਲਿਖਿਆ ਕਿ ਮੈਂ ਤੇ ਆਪ ਨਿੱਜੀ ਤੌਰ ਤੇ ਇਹਦੇ ਸਮਰਥਨ ਦੇ ਵਿੱਚ ਨਹੀਂ ਹਾਂ।
ਹੂੰ ਜਿਹੜਾ ਬਾਅਦ ਚ ਡਿਲੀਟ ਕਰਿਆ ਉਹਨਾਂ ਨੇ।
ਹਾਲ ਬਾਅਦ ਦੇ ਵਿੱਚ ਦੱਸਦੇ ਕਿ ਕਥਿਤ ਤੌਰ ਤੇ ਉਹ ਡਿਲੀਟ ਹੋ ਗਿਆ।
ਹੂੰ ਜੀ।
ਹਾਲਾਂਕਿ ਉਹ ਡਿਲੀਟ ਹੋਇਆ ਕਿ ਨਹੀਂ ਜਾਂ ਕਰਵਾਇਆ ਗਿਆ ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਸਾਰੀ ਕਹਾਣੀ ਦੱਸੀ ਸੀ।
ਹਾਂ ਜੀ।
ਹੁਣ ਤੁਸੀਂ ਦੇਖੋ ਕਿ ਕੋਈ ਬੰਦਾ ਕਮੈਂਟ ਕਰਦਾ ਉਸ ਤੋਂ ਬਾਅਦ ਡਿਲੀਟ, ਕਿਉਂਕਿ ਧਾਲੀਵਾਲ ਨੂੰ ਜਿੰਨਾ ਤੁਸੀਂ ਜਾਣਦੇ ਹੋ ਨਾ ਓਨਾ ਕਾਫੀ ਨਹੀਂ ਹੈ।
ਹੂੰ
ਧਾਲੀਵਾਲ ਵੀ ਬੰਦਾ ਠੀਕ ਹੈ, ਟਰੋਲ ਕੀਤੇ ਜਾਂਦੇ ਨੇ ਉਹ, ਜਾਂ ਬਹੁਤ ਮੌਕਿਆਂ ਤੇ ਉਹਨਾਂ ਨੂੰ ਕਈ ਪ੍ਰਕਾਰ ਦੀਆਂ ਗੱਲਾਂ ਜਿਹੜੀਆਂ ਸਹਿਣੀਆਂ ਪੈਂਦੀਆਂ।
ਹੂੰ
ਧਾਲੀਵਾਲ ਆਪਣੇ ਆਪ ਦੇ ਵਿੱਚ ਜੇ ਤੁਸੀਂ ਦੇਖੋ, ਕਿਤਾਬਾਂ, ਤੁਹਾਡੇ ਵਾਂਗੂ ਕਿਤਾਬਾਂ ਪੜ੍ਹਨ ਦੇ ਬਹੁਤ ਸ਼ੌਕੀਨ ਨੇ, ਮਤਲਬ ਕਿ ਕਮਿਊਨਿਜ਼ਮ ਤੋਂ ਲੈ ਕੇ ਕਾਂਗਰਸ ਦੇ ਵਿੱਚ ਹੁੰਦੇ ਹੋਏ ਇੱਥੋਂ ਤੱਕ ਆਏ ਆ, ਬਾਹਰ ਦਾ ਵੀ ਪਾਣੀ ਪੀਤਾ, ਸਾਰਾ ਕੁਛ ਆ, ਮੇਲਾ ਕਰਵਾਉਂਦੇ ਰਹੇ ਉਹ ਨੱਬੇ ਪਚਾਨਵੇਂ ਤੋਂ ਲੈ ਕੇ ਹੁਣ ਤੱਕ।
ਹੂੰ ਜੀ।
ਯਾਨੀ ਧਾਲੀਵਾਲ ਕੋਈ ਪੋਲਾ ਬੰਦਾ ਨਹੀਂ ਹੈ, ਮੈਂ ਤੁਹਾਨੂੰ ਦੱਸ ਦੇਵਾਂ ਜਿਹੜਾ, ਹਾਂਜੀ, ਔਰ ਸਾਹਿਤਕਾਰੀ ਚੋਂ ਗੁਜ਼ਰੇ ਹੋਏ ਨੇ, ਕਾਮਰੇਡੀ ਚੋਂ ਗੁਜ਼ਰੇ ਹੋਏ ਨੇ।
ਹੂੰ ਜੀ, ਹੰਡੇ ਵਰਤੇ ਨੇ ਪੂਰੇ। ਹੂੰ ਜੀ ਜੀ।
ਤਾਂ ਮਤਲਬ ਕਿ ਇਹ ਕੋਈ ਪੋਲੇ ਪੈਰੀ ਇਹ ਨਹੀਂ ਹੈ ਕਿ ਉਹ ਮਤਲਬ ਕਿ ਕੋਈ ਡਿਲੀਟ ਕਰਵਾ ਲਏਗਾ।
ਹੂੰ
ਮੇਰਾ ਉਹੀ ਫੇਰ ਮੰਨਣਾ ਕਿ ਇਹਨਾਂ ਦੇ ਐਕਸੈਸ ਜਿਹੜੇ ਆ ਨਾ, ਉਹ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਆਹ ਚੀਜ਼ ਜਿਹੜੀ ਹੈ ਉਹ ਬਈ ਮਤਲਬ ਕਿ ਸਾਡੇ ਨਕਾਰਾਤਮਕ ਹੋ ਗਈ ਆ, ਤਾਂ ਉਹ ਨਾਲ ਦੀ ਨਾਲ ਉਸ ਚੀਜ਼ ਨੂੰ ਚੱਕ ਦਿੰਦੇ ਆ।
ਜੀ,
ਹੁਣ ਧਾਲੀਵਾਲ ਸਾਹਿਬ ਵਰਗੇ ਬੰਦੇ ਬਾਹਰ ਆ ਕੇ ਇਹ ਵੀ ਨਹੀਂ ਕਹਿ ਸਕਦੇ ਕਿ ਭਾਈ ਸਾਡੇ ਅਕਾਊਂਟ ਤੇ ਸਾਡੇ ਹੱਥ ਹੀ ਹੈ ਨਹੀਂਗੇ, ਕਿ ਜੇ ਅਸੀਂ ਕੋਈ ਗੱਲ ਕਰਦੇ ਆ, ਜੇ ਉਹਨਾਂ ਨੂੰ ਜੱਚ ਜਾਵੇ ਤੇ ਠੀਕ ਹੈ, ਦਰੁਸਤ ਆ, ਨਹੀਂ ਤੇ ਚੁੱਕ ਕੇ ਉਹ ਸਾਡੀ ਗੱਲ ਵੀ ਪਰਾਂ ਮਾਰਦੇ ਆ।
ਚੱਕ ਦਿੰਦੇ ਆ। ਹੂੰ ਬਿਲਕੁਲ। ਹੂੰ
ਤਾਂ ਇਹ ਵੀ ਇੱਕ ਕਹਿ ਲਓ ਕਿ ਜਿਹੜੀ ਆਪਾਂ ਚਰਚਾ ਛੇੜੀ ਸੀ ਪਿਛਲੇ ਦਿਨਾਂ 'ਚ, ਔਰ ਆਪਣੀ ਗੱਲਬਾਤ ਤੋਂ ਬਾਅਦ ਅਗਲੇ ਦਿਨ ਕੁਝ ਅਖਬਾਰਾਂ ਨੇ ਵੀ ਹਿੰਟ ਦਿੱਤਾ ਸੀਗਾ ਆਪਣੇ ਪ੍ਰੋਗਰਾਮ ਤੋਂ ਬਾਅਦ ਅਗਲੇ ਦਿਨ।
ਜੀ। ਅਖਬਾਰਾਂ ਨੇ ਵੀ, ਬਿਲਕੁਲ। ਹੂੰ
ਤੋਂ ਕਹਿਣ ਦਾ ਮਤਲਬ ਇਹ ਹੈ ਕਿ ਅੰਦਰ ਖਾਤੇ ਤੇ ਕਹਿ ਕਹਿ ਸਕਦੇ ਹਾਂ ਕਿ ਕੱਖਾਂ ਹੇਠ ਅੱਗ ਹੈ, ਤੇ ਕੱਖਾਂ ਹੇਠ ਅੱਗ ਬਹੁਤੀ ਦੇਰ ਟਿਕੀ ਨਹੀਂ ਰਹਿੰਦੀ, ਨੰਬਰ ਇੱਕ।
ਜੀ। ਟਿਕਦੀ ਨਹੀਂ, ਬਿਲਕੁਲ। ਹੂੰ
ਹੁਣ ਚਲੋ ਦੂਜਾ ਝਟਕਾ ਹੈਗਾ ਜੀ ਆਭਾ ਬੰਸਲ ਜੀ ਦਾ, ਜਿਹੜਾ ਤੁਸੀਂ ਕਿਹਾ। ਉਹ ਬੀਬੀ ਬਹੁਤ ਵੱਡੀ I T sector ਦੇ ਵਿੱਚ ਕਾਰੋਬਾਰੀ ਹੈ।
ਹੂੰ
ਮੈਂ ਤੇ ਇੱਕ ਨਾ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀਗਾ ਅਸਤੀਫੇ ਤੋਂ ਬਾਅਦ, ਉਹਨਾਂ ਦੀ ਕੋਠੀ ਦੇਖ ਕੇ ਅੰਦਾਜ਼ਾ ਲਾ ਲਿਆ ਮੈਂ, ਤੇ ਫਿਰ ਮੈਂ ਸਰਚ ਕੀਤੀ ਕਿ ਇਹ ਕਿਸ ਪੇਸ਼ੇ ਚੋਂ ਆਏ ਨੇ, ਕਿਸ ਕਾਰੋਬਾਰ ਚੋਂ ਆਏ ਨੇ। ਮੈਂ ਹੈਰਾਨ ਰਹਿ ਗਿਆ ਕਿ ਉਹ ਤਾਂ ਮੋਹਾਲੀ ਦੇ ਵਿੱਚ ਬਹੁਤ ਵੱਡੇ ਕਾਰੋਬਾਰੀ ਹੈ।
ਹੂੰ ਜੀ ਜੀ।
ਹੁਣ ਉਹਨਾਂ ਨੇ ਅਸਤੀਫਾ ਇਹ ਕਹਿ ਕੇ ਦਿੱਤਾ ਕਿ ਬਈ ਮੈਂ ਪੰਜਾਬ 'ਚ ਕੰਮ ਚਾਹੁੰਦੀ ਸੀਗੀ ਤੇ ਇਹ ਮੈਨੂੰ ਪੰਜਾਬ 'ਚ ਭੇਜ ਨਹੀਂ ਰਹੇ, ਚੰਡੀਗੜ੍ਹ ਦਾ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਇਹਨਾਂ ਨੇ ਰੱਖਿਆ, ਤੇ ਵਾਅਦਾ ਇਹਨਾਂ ਨੇ ਇਹ ਕੀਤਾ ਸੀਗਾ ਕਿ ਅਸੀਂ ਪੰਜਾਬ 'ਚ ਘਲਾ ਦਿਆਂਗੇ ਤੁਹਾਨੂੰ।
ਹੂੰ ਜੀ ਜੀ।
ਤੇ ਨਾਲ ਉਹਨੇ ਸ਼ਰੇਆਮ ਕਿਹਾ ਬੀਬੀ ਨੇ ਕਿ ਮੈਂ ਹੁਣ ਦੂਸਰੇ ਮੰਚ ਤੇ ਕਿਸੇ ਤੇ ਜਾ ਕੇ ਰਾਜਨੀਤੀ ਕਰ ਸਕਦੀ।
ਜਾਣਾ ਜੀ।
ਇਹਦਾ ਮਤਲਬ ਸਾਫ਼ ਹੈ ਕਿ ਤੁਹਾਡੇ ਇੱਕ ਤਾਂ ਹੁੰਦਾ ਨਾ ਯਾਰ, ਆਪਾਂ ਇਹ ਕਹਿੰਦੇ ਆ ਕਿ ਹਜੇ ਦੇਖੋ ਜੀ ਮੇਰੇ ਰੁਝੇਵੇਂ ਨੇ, ਪਰਸਨਲ ਕੁਝ ਕਾਰਨ ਨੇ, ਬਈ ਮੈਂ ਮਤਲਬ ਕਿ ਹਾਲ ਫਿਲਹਾਲ ਬ੍ਰੇਕ ਲੈ ਰਿਹਾ, ਗਾਂਹ ਫੈਸਲਾ ਵੇਖੀ ਜਾਊ।
ਹੂੰ ਹੂੰ ਬੰਦਾ ਪਿੱਛਾ ਜਿਹਾ ਬਚਾ ਕੇ ਚੱਲਦਾ ਕਈ ਵਾਰੀ, ਕਈ ਵਾਰੀ ਕਲੀਅਰ ਹੁੰਦਾ।
ਤਾਂ ਬੀਬੀ ਜੀ ਨੇ ਸਪਸ਼ਟ ਕਰ ਦਿੱਤਾ ਕਿ ਮੈਂ ਇਸ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਜੁਆਇਨ ਕਰੂੰਗੀ, ਸਪਸ਼ਟ ਹੈ।
ਹੂੰ ਜੀ।
ਤਾਂ ਤੁਸੀਂ ਸਮਝ ਸਕਦੇ ਹੋ ਕਿ ਬਾਈ ਇਹ ਕੀ ਚੱਲ ਰਿਹਾ ਵਾ ਕਿ ਆਮ ਆਦਮੀ ਪਾਰਟੀ ਬਾਰੇ ਜੋ ਅਸੀਂ ਭਵਿੱਖਬਾਣੀਆਂ ਕੀਤੀਆਂ ਸਨ, ਪੈਸ਼ੀਨ ਗੋਈਆਂ ਕੀਤੀਆਂ ਸਨ ਕਿ ਜਿੱਦਾਂ ਜਿੱਦਾਂ ਇਹ ਪਾਰਟੀ ਸਤਾਈ ਦੇ ਲਵੇ ਲੱਗੇਗੀ, ਜਿਵੇਂ ਜਿਵੇਂ ਸਤਾਈ ਵਾਲੀ ਸਾਈਡ ਤੁਰੀ ਆਏਗੀ, ਇਹਦੇ ਵਿੱਚ ਬਹੁਤ ਹਲਚਲ ਹੋਏਗੀ।
ਹੂੰ ਜੀ। ਹੂੰ
ਮੈਂ ਭੰਨ ਤੋੜ ਸ਼ਬਦ ਜ਼ਿੰਮੇਵਾਰੀ ਨਾਲ ਹਾਲੇ ਇਸਤੇਮਾਲ ਨਹੀਂ ਕਰ ਰਿਹਾ ਕਿ ਇਹਦੇ 'ਚ ਬੜੀ ਜ਼ਬਰਦਸਤ ਹਿਲਜੁਲ ਹੋਏਗੀ।
ਜੀ। ਹਲਚਲ ਹਿਲਜੁਲ ਹੋਏਗੀ।
ਤਾਂ ਤੁਹਾਡੇ ਸਾਹਮਣੇ ਹਿਲਜੁਲ, ਠੀਕ ਹੈ ਨਾ ਜੀ?
ਹੂੰ ਸ਼ੁਰੂ ਹੋ ਗਈ ਹੈ ਜਿਹਨੂੰ ਆਪਾਂ ਕਹੀਏ।
ਹਾਂਜੀ। ਤਾਂ ਲੈਂਡ ਪੂਲਿੰਗ ਦਾ ਜਿੱਥੋਂ ਤੱਕ ਬਈ ਆਪਾਂ ਸਵਾਲ ਚੁੱਕ ਰਹੇ ਹਾਂ, ਮੈਂ ਉਹਦੇ 'ਚ ਇੱਕ ਚੀਜ਼ ਤੁਹਾਨੂੰ ਹੋਰ ਚਲੋ ਐਡ ਕਰਕੇ ਦੇਣਾ ਜੀ, ਜਿਹੜੀ ਕਿ ਮੇਰੀ ਆਪਣੀ ਕਹਿ ਲਓ ਜਾਣਕਾਰੀ ਹੈ ਜਾਂ ਕਹਿ ਲਓ ਕਿ ਵੱਖ-ਵੱਖ ਵਸੀਲਿਆਂ ਤੋਂ ਕੁਝ ਚੀਜ਼ਾਂ ਪ੍ਰਾਪਤ ਕੀਤੀਆਂ ਨੇ, ਠੀਕ ਹੈ ਜੀ, ਜਾਂ ਉੱਥੇ ਦੇ ਇਲਾਕੇ ਦੇ ਕੁਝ ਬੰਦਿਆਂ ਨਾਲ ਕੰਮ ਕਾਰ ਕੀਤਾ।
ਜੀ। ਜੀ।
ਅਸਲ ਦੇ ਵਿੱਚ ਲੈਂਡ ਪੂਲਿੰਗ 'ਚ ਲਗਭਗ ਲਗਭਗ ਯੂ ਟਰਨ ਆ ਚੁੱਕਾ ਹੈ, ਲਗਭਗ ਲਗਭਗ ਯੂ ਟਰਨ ਆ ਚੁੱਕਾ ਹੈ, ਪਰ ਉਹ ਯੂ ਟਰਨ ਨੂੰ ਨਾ ਤਾਂ ਮੰਨਿਆ ਜਾ ਸਕਦਾ ਹੈ, ਠੀਕ ਹੈ ਜੀ, ਨਾ ਉਹਦਾ ਕ੍ਰੈਡਿਟ ਕਿਸੇ ਨੂੰ ਇਹ ਜਾਣ ਦੇਣਗੇ।
ਹੂੰ। ਜੀ। ਹੂੰ। ਜੀ।
ਗੱਲਾਂ ਦੋ ਨੇ। ਹੁਣ ਜੇ ਤੁਸੀਂ ਦੇਖੋਗੇ, ਮੈਂ ਤੁਹਾਨੂੰ ਇੱਕ ਲੁਧਿਆਣੇ ਦੀ ਐਗਜ਼ਾਮਪਲ ਦੇਣਾ, ਕਿਉਂਕਿ ਲੁਧਿਆਣਾ ਹੈ ਇਸ ਨੀਤੀ ਦਾ ਸੈਂਟਰ।
ਸੈਂਟਰ ਸਭ ਤੋਂ ਵੱਧ ਕਹਿ ਲਓ ਕਿ ਉੱਥੇ ਹੀ ਜ਼ਮੀਨ ਤੇ ਉੱਥੇ ਹੀ ਚਰਚਾ।
ਹਾਂਜੀ ਹਾਂਜੀ। ਅੱਛਾ, ਤੁਸੀਂ ਦੇਖੋ ਕਿ ਚਲੋ ਮੈਂ ਤੁਹਾਨੂੰ ਸਰਲ ਤਰੀਕੇ ਨਾਲ ਦੱਸਦਾ, ਜਿਹੜੀ ਸਾਡੀ ਆਪਦੀ ਬਣਾਈ ਹੋਈ ਕਹਿ ਲਓ ਜਾਂ ਪ੍ਰਾਪਤ ਕੀਤੀ ਜਾਣਕਾਰੀ ਹੈ, ਉਹ ਇਹ ਆ ਕਿ ਸੱਤ ਜ਼ੋਨ ਬਣਾਏ ਗਏ ਸਨ ਮੁੱਢਲੇ ਤੌਰ ਤੇ।
ਜੀ ਜੀ। ਹੂੰ। ਹੂੰ।
ਹੁਣ ਮਤਲਬ ਕਿ ਹਕੀਕਤ ਕੀ ਆ, ਅੰਦਰ ਦੀ ਸਾਰੀ ਸਥਿਤੀ ਤੁਹਾਨੂੰ ਸਾਫ਼ ਹੋ ਜਾਏਗੀ ਇਸ ਜਾਣਕਾਰੀ ਉਪਰੰਤ।
ਜੀ।
ਇਹਨਾਂ ਨੇ ਅਖਬਾਰਾਂ ਦੇ ਵਿੱਚ ਨੋਟੀਫਿਕੇਸ਼ਨ ਕੱਢ ਦਿੱਤੇ, ਮਤਲਬ ਕਿ ਨੌ ਕੁ ਪਿੰਡ ਆ ਉਹ ਕੁੱਲ ਮਿਲਾ ਕੇ ਉਹਦੀ ਜਿਹੜੀ ਲੈਂਡ ਹੈ ਟੋਟਲ ਲਾ ਲਓ ਕਿ ਸੱਤਰ ਪਝੱਤਰ ਸੌ ਕਿੱਲਾ ਹੋ ਗਈ, ਠੀਕ ਹੈ ਜੀ, ਹਨਾ ਜੀ।
ਹੂੰ।
ਤਾਂ ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਡਾਟਾ ਜਿਹੜਾ ਹੈ ਉਹ ਸਾਰਾ ਜਲੰਧਰੋਂ ਚੱਕਿਆ। ਇਹ ਇੰਟਰਸਟਿੰਗ ਹੈ, ਜਿੰਨੀ ਕੁ ਮੇਰੀ ਜਾਣਕਾਰੀ ਆ ਕਿ ਜੋ ਰੈਵਨਿਊ ਡਿਪਾਰਟਮੈਂਟ ਹੈ ਉਸ ਨੂੰ ਬਾਈਪਾਸ ਕਰ ਦਿੱਤਾ ਗਿਆ ਬਿਲਕੁਲ, ਠੀਕ ਹੈ ਜੀ।
ਹੂੰ। ਜੀ। ਜੀ।
ਡਾਟਾ ਬੈਂਕ ਹੈ ਨਾ ਆਪਣੇ ਲੈਂਡ ਦਾ ਜਲੰਧਰ ਦੇ ਵਿੱਚ, ਇਹਨਾਂ ਨੇ ਡਾਇਰੈਕਟਲੀ ਉੱਥੋਂ ਚੱਕਿਆ ਜੀ, ਡਾਟਾ ਚੱਕਿਆ।
ਹਾਂਜੀ ਹਾਂਜੀ। ਡਾਇਰੈਕਟ ਉੱਥੋਂ ਲਿਆ। ਹੂੰ।
ਹੁਣ ਗੱਲ ਕੀ ਆ ਕਿ ਮੰਨ ਲਓ ਇਹ ਸੱਤ ਹਜ਼ਾਰ ਕਿੱਲਾ ਆਪਾਂ ਦੇਖਿਆ ਕਿ ਇਹਦੀ ਨਿਸ਼ਾਨਦੇਹੀ ਆ ਕਿ ਇਹ ਪ੍ਰਾਪਤ ਕਰਨਾ, ਉਹਦੇ ਵਿੱਚੋਂ ਲਗਭਗ ਲਗਭਗ ਦੋ ਹਜ਼ਾਰ ਕਿੱਲਾ ਇਸ ਤਰ੍ਹਾਂ ਦਾ ਸੀਗਾ ਜਿਹੜਾ ਕਿ ਕੁਝ ਫਰਮਾਂ ਕੋਲ ਪਿਆ ਸੀਗਾ।
ਹੂੰ।
ਮਤਲਬ ਕਿ ਇਹਨਾਂ ਨੇ ਛਾਂਟੀ ਕਰ ਲਈ, ਵੇਖ ਲਿਆ ਕਿ ਸੌ ਕਿੱਲਾ ਅਗਰਵਾਲ ਜੀ ਕੋਲ ਪਿਆ ਹੈ।
ਜੀ।
ਮੇਰੀ ਜਾਣਕਾਰੀ ਦੇ ਮੁਤਾਬਕ ਇੱਕ ਵੇਰਕਾ ਪਲਾਂਟ ਹੈ ਜਿੱਥੇ ਇੱਥੇ ਇੱਕ ਕਹਿ ਲਓ ਕਿ ਵੱਡੀ ਫਰਮ ਕੋਲ ਕਾਫੀ ਜ਼ਮੀਨ ਆ, ਸ਼ਾਇਦ ਹੋ ਸਕਦਾ ਪੰਜ ਸੌ ਏਕੜ ਤੋਂ ਵੀ ਵੱਧ ਹੋਵੇ।
ਹੂੰ। ਜੀ।
ਤਾਂ ਮਤਲਬ ਕਿ ਇਹਨਾਂ ਨੇ ਕੀ ਕੀਤਾ ਕਿ ਉਹ ਨਿਸ਼ਾਨਦੇਹੀ ਕਰਕੇ ਹੁਣ ਉਹ ਬੰਦੇ ਜਿਹੜੇ ਬੁਲਾ ਲਏ, ਜਿਵੇਂ ਕੁਝ ਨੂੰ ਕਹਤਾ ਕਿ ਤੁਸੀਂ ਦੇਖੋ, ਅੱਛਾ ਕਈਆਂ ਦਾ ਸੀ ਐਲ you already ਹੋ ਚੁੱਕਾ ਸੀ, ਕਈਆਂ ਦੇ ਆਹ ਜਿਹੜੇ ਕਹਿ ਲਓ ਕਿ ਕਲੋਨੀਆਂ ਵਾਲੇ ਪ੍ਰੋਜੈਕਟ ਚੱਲ ਰਹੇ ਸੀ, ਕਈਆਂ ਨੇ ਕਲੋਨੀਆਂ ਕੱਟ ਵੀ ਦਿੱਤੀਆਂ, ਚਲਾ ਵੀ ਦਿੱਤੀਆਂ, ਉਹਨਾਂ ਨੂੰ ਵੀ ਸ਼ਾਮਲ ਕਰ ਲਿਆ।
ਹੂੰ। ਹੂੰ। ਜੀ।
ਹੁਣ ਸੁਣੀ ਜਾਇਓ ਕਿ ਕਹਾਣੀ ਕਿੱਧਰ ਨੂੰ ਤੁਰੀ ਜਾਂਦੀ ਆ। ਤਾਂ ਉਸ ਤੋਂ ਬਾਅਦ ਕੁਝ ਨੂੰ ਕਿਹਾ ਕਿ ਤੂੰ ਏਦਾਂ ਕਰ, ਫਰਜ਼ ਕਰੋ ਕਿ ਜੇ ਕਿਸੇ ਕੋਲ ਕੋਈ ਸੌ ਏਕੜ ਆ ਤਾਂ ਉਹਨੂੰ ਕਿਹਾ ਕਿ ਯਾਰ ਤੂੰ ਪੰਜਾਹ ਸਾਨੂੰ ਦੇ ਦੇ, ਪੰਜਾਹ ਦੀ ਸੀ ਐਲ ਯੂ ਤੂੰ ਚੱਕ, ਤੂੰ ਵਰਤ ਜੋ ਕਰਨਾ, ਤੇ ਬਿਆਨ ਇਹ ਦੇ ਦੇ ਵੀ ਮੈਂ ਸੌ ਦਿੱਤੀ ਹੈ, ਠੀਕ ਹੈ ਨਾ ਜੀ।
ਜੀ। ਹੂੰ। ਹੂੰ। ਜੀ।
ਯਾਨੀ ਇਹ ਬਿਲਕੁਲ ਡਿਪਲੋਮੈਟਿਕ ਤਰੀਕੇ ਦੇ ਨਾਲ ਹੋ ਗਏ ਕਿ ਸੱਪ ਵੀ ਮਰ ਜਾਵੇ ਤੇ ਸੋਟਾ ਵੀ ਬਚ ਜਾਵੇ।
ਹੂੰ ਛੋਟਾ ਹੀ ਬਚ।
ਹੁਣ ਗੱਲ ਕੀ ਆ ਕਿ ਪਟਵਾਰੀਆਂ ਨੂੰ ਪਹਿਲਾਂ ਤੇ ਇਹਨਾਂ ਨੇ ਬੜਾ ਭੰਡਿਆ, ਮੇਰੀ ਜਾਣਕਾਰੀ ਦੇ ਮੁਤਾਬਕ ਹੁਣ ਇਹ ਪਟਵਾਰੀਆਂ ਨੂੰ ਆਖੀ ਜਾਂਦੇ ਕਿ ਫਾਇਦੇ ਗਿਣਾਓ, ਜਾਂ ਜਿਹੜੇ ਰਿਟਾਇਰਮੈਂਟ ਹੋ ਗਏ ਨੇ ਮਤਲਬ ਕਿ ਕੁਝ ਅਧਿਕਾਰੀ, ਉਹਨਾਂ ਦੀ ਨਿਸ਼ਾਨਦੇਹੀ ਕਰ ਲਈ ਕਿ ਭਾਈ ਇਹ ਬੰਦਿਆਂ ਨੂੰ ਥੋੜਾ ਡਰਾਓ ਕਿ ਦੌਰਾਨੇ ਸਰਵਿਸ ਤੂੰ ਇਹੋ ਜਿਹਾ ਕੀ ਕੀਤਾ ਕਿ ਪ੍ਰਾਪਰਟੀ ਖਰੀਦੀ ਆ, ਯਾਨੀ ਇਦਾਂ ਦੀਆਂ ਨਿਸ਼ਾਨਦੇਹੀਆਂ ਕਰ ਲਈਆਂ ਇਹਨਾਂ ਨੇ।
ਹੂੰ ਜੀ। ਹੂੰ
ਤਾਂ ਉਹ ਸਾਰਾ ਕੁਝ ਚੱਲਦਾ।
ਜੀ।
ਹੁਣ ਉਹਦੇ 'ਚ ਕੀ ਆ ਕਿ ਆਮ ਆਦਮੀ ਪਾਰਟੀ ਅਖਬਾਰ 'ਚ ਇਸ਼ਤਿਹਾਰ ਦੇ ਰਹੀ ਆ, ਫਲਾਂ ਕਰ ਰਹੀ ਆ, ਫਲਾਂ ਕਰ ਰਹੀ ਆ ਕਿ ਇੰਨੀ ਆ ਗਿਆ ਜੇ ਇੰਨੀ ਆ ਗਿਆ। ਇਤਰਾਜ਼ ਤੇ ਦੱਸੇ ਹੀ ਨਹੀਂ ਇਹਨਾਂ ਨੇ, ਅੰਕੜਾ ਹੀ ਨਹੀਂ ਦਿੱਤਾ, ਸਹਿਮਤੀ ਇੰਨੀ ਆ ਗਈ।
ਹਾਂ ਬਿਲਕੁਲ।
ਉਹ ਐਕਚੁਅਲ ਦੇ ਵਿੱਚ ਕੀ ਆ ਕਿ ਹੁਣ ਇੱਕ ਮੈਸੇਜ ਦੇਣਾ ਚਾਹੁੰਦੇ ਆ, ਹੋ ਸਕਦਾ ਆਉਣ ਵਾਲੇ ਸਮੇਂ 'ਚ ਪ੍ਰਤੱਖ ਰੂਪ 'ਚ ਤੁਸੀਂ ਦੇਖੋ ਕਿ ਜਿੰਨੀ ਕੁ ਜੀ ਸਾਨੂੰ ਚਾਹੀਦੀ ਸੀ ਫਿਲਹਾਲ ਉਨੀ ਕੁ ਜ਼ਮੀਨ ਆ ਗਈ ਆ, ਧੱਕਾ ਅਸੀਂ ਕਰਦੇ ਨਹੀਂ।
ਹੂੰ ਜੀ। ਆ ਗਈ ਹੈ ਬਿਲਕੁਲ।
ਤਾਂ ਉਹਦੇ ਨਾਲ ਕੀ ਹੋਏਗਾ ਕਿ ਜੋ ਮਤਲਬ ਕਿ ਇਸ ਵੇਲੇ ਵਿਰੋਧ ਚੱਲ ਰਿਹਾ ਉਸ ਨੂੰ ਥੋੜਾ ਢੱਕਣ ਦਾ ਯਤਨ ਕੀਤਾ ਜਾਏਗਾ, ਔਰ ਵਿਰੋਧ ਦੇ ਨਾਲ ਨਾਲ ਜੋ ਵਿਦਰੋਹ ਦਾ ਖਤਰਾ ਹੈ, ਮੈਂ ਜਿਵੇਂ ਤੁਹਾਨੂੰ ਕਿਹਾ ਉਹਦਾ ਬਹੁਤ ਡਰ ਹੈ ਅੰਦਰੂਨੀ ਤੌਰ ਤੇ।
ਹੂੰ ਜੀ। ਹੂੰ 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 ਉਹਦਾ ਡਰ ਬਹੁਤ ਹੈ। ਜੀ ਜੀ।
ਤਾਂ ਕੁਝ ਇਸ ਤਰ੍ਹਾਂ ਦਾ ਮਤਲਬ ਕਿ ਇਹਨਾਂ ਨੇ ਹੁਣ ਡਿਜ਼ਾਈਨ ਕੀਤਾ ਲੈਂਡ ਪੂਲਿੰਗ ਦੇ ਮਾਮਲੇ 'ਚ ਆਪਣਾ ਜਿਹੜਾ ਜੋ ਵੀ ਇਹਨਾਂ ਦਾ ਪਲਾਨ ਸੀਗਾ। ਤਾਂ ਫਿਲਹਾਲ ਕਹਿ ਸਕਦੇ ਆ ਕਿਤੇ ਨਾ ਕਿਤੇ ਕਿ ਹੋ ਸਕਦਾ ਕਿ ਅੱਗੇ ਜਾ ਕੇ ਜ਼ਬਰਦਸਤੀ ਥੋਪ ਵੀ ਦੇਣ ਤੇ ਹੋ ਸਕਦਾ ਯੂ ਟਰਨ ਠੋਕ ਵੀ ਦੇਣ।
ਜੀ। ਹੂੰ ਯੂ ਟਰਨ, ਬਿਲਕੁਲ, ਚੁੱਪ ਚਪੀਤੇ ਵੀ ਯੂ ਟਰਨ ਆ ਸਕਦਾ ਹੈ।
ਹਾਂਜੀ ਹਾਂਜੀ
ਖੈਰ, ਬਾੜ ਸਾਹਿਬ ਕਹਿ ਰਹੇ ਨੇ ਕਿ ਹਾਲੀ ਸਾਹਿਬ ਦੀ ਜ਼ਮੀਨ ਕਿਵੇਂ ਬਚ ਗਈ, ਇਹਦੇ ਤੇ ਆਪਾਂ ਕਾਫੀ ਗੱਲ ਉਦਣ ਕੀਤੀ ਸੀ, ਦੋਨੋਂ ਪੱਖ ਹੀ ਤੁਹਾਡੇ ਨਾਲ ਸਾਂਝੇ ਕੀਤੇ ਸੀਗੇ ਅਸੀਂ।
ਬਿਲਕੁਲ ਦੱਸਤਾ ਸੀ ਉਹਨਾਂ ਨੇ ਤੇ ਆਪਦੇ ਕਾਗਜ਼ ਵੀ ਵਿਖਾਤੇ ਜੀ ਕਿ ਸਾਡੀ ਤੇ ਸੌ ਡੇਢ ਸੌ ਏਕੜ ਦੇ ਕਰੀਬ ਆਈ ਪਈ ਆ ਸਾਡੇ ਗਰੁੱਪ ਦੀ ਜਾਂ ਉਹਨਾਂ ਦੇ ਪਰਿਵਾਰ ਦੀ, ਉਹ ਕਹਿੰਦੇ ਕਿ ਆਈ ਪਈ ਆ ਜ਼ਮੀਨ ਜੀ।
ਹੂੰ ਜੀ ਜੀ। ਬਿਲਕੁਲ ਬਿਲਕੁਲ।